ਵਾਹਿਗੁਰੂ ਸਾਹਿਬ ਜੀ।
ਛਾਂ ਦਿੰਦੀ ਹੈ, ਸਭ ਕੁਝ ਦਿੰਦੀ ਹੈ, ਪਰ ਜਿੱਦਾਂ ਟੁੱਟੀ, ਫਿਰ ਜਿੰਨੀ ਮਰਜ਼ੀ ਹੋਵੇ ਵੱਡੀ ਉਹਦਾ ਆਕਾਰ ਹੋਵੇ, ਉਹਨੇ ਸੁੱਕਣਾ ਹੀ ਸ਼ੁਰੂ ਆ। ਉਸੇ ਤਰ੍ਹਾਂ ਹੀ ਭਾਈ ਵਾਹਿਗੁਰੂ ਨਿਰੰਕਾਰ ਹੈ। ਭਾਵੇਂ ਜਿੰਨੇ ਤੁਸੀਂ ਮਰਜ਼ੀ ਧਨ ਦੌਲਤਾਂ ਵਾਲੇ ਭੰਡਾਰਿਆਂ 'ਚ ਖੇਡ ਲਓ, ਪਰ ਜੇ ਉਹ ਤੋਂ ਟੁੱਟੇ ਹੋਏ ਆ ਨਾ, ਅਸੀਂ ਸੁੱਕਣਾ ਹੀ ਆ, ਖਤਮ ਹੀ ਹੋਣਾ। ਕਿ ਉਹਦੇ ਘਰ ਵਿੱਚ ਹੀ ਸੁੱਖ ਹੈ ਤੇ ਉਹਦੇ ਘਰ ਦੇ ਵਿੱਚ ਹੀ ਮੁਕਤੀ ਹੈ। ਉੱਥੇ ਤੱਕ ਤਾਂ ਭਾਈ ਪਤਾ ਹੀ ਨਹੀਂ ਕਿਸੇ ਨੂੰ, ਬਹੁਤ ਵਿਰਲੇ। ਪਾਤਸ਼ਾਹ ਕਹਿੰਦੇ ਹੈਨ ਵਿਰਲੇ। ਮਾਲਕ ਨੇ ਕਹਾਣੀ ਛੱਡਤੀ ਤੇ ਆਪਾਂ ਦੁਨੀਆ ਦੀ ਕੀ ਦੱਸਾਂਗੇ ਕਿ ਅਸੀਂ ਬਹੁਤ ਸਿੱਖ ਹਾਂ। ਪਾਤਸ਼ਾਹ ਕਹਿੰਦੇ ਕੋਈ ਵਿਰਲਾ ਹੀ ਹੈ ਬਈ, ਗਿਣਤੀਆਂ ਤੁਹਾਡੀਆਂ ਹੋ ਸਕਦੀਆਂ, ਮੇਰੇ ਕੋਲ ਨਹੀਂ ਹੁੰਦੀਆਂ। ਕਿ ਵੀ ਇੰਨੇ ਸਰੀਰ ਆ ਗਏ, ਮੈਂ ਤਾਂ ਇੱਥੇ ਇਹ ਦੇਖਣਾ ਕਿੰਨੇ ਮਰਜੀਵੜੇ ਆ, ਕਿ ਕਿੰਨੇ ਮਰਜੀਵੜੇ ਨੇ, ਕਿੰਨੇ ਪ੍ਰੇਮੀ ਨੇ, ਉਹ ਤਾਂ ਮਾਲਕ ਨੇ ਦੇਖਣਾ। ਕਹਾਣੀ ਸਾਰੀ ਉੱਥੇ ਦੀ ਗੱਲ ਹੈ ਵੀ ਸਾਨੂੰ ਉਹ ਕੀ ਸਮਝਦਾ, ਦੁਨੀਆ ਕੀ ਸਮਝਦੀ ਹੈ ਇਹਦੀ ਪਰਵਾਹ ਕੋਈ ਨਹੀਂ, ਉਹ ਮਾਲਕ ਕੀ ਸਮਝਦਾ ਹੈ। ਕਹਾਣੀ ਤਾਂ ਉੱਥੇ ਹੈ ਨਾ ਕਿ ਸਾਰਾ ਕੁਝ ਤਾਂ ਉਹਦੇ ਘਰ ਵਿੱਚ। ਤੇਰੇ ਘਰ ਆਨੰਦ ਵਡਿਆਈ ਤੁਧ, ਵੀ ਉਹਦੇ ਘਰ ਦੇ ਵਿੱਚ ਵਡਿਆਈਆਂ ਨੇ, ਮਾਣ ਸਭ ਕੁਝ ਉਹਦੇ ਕੋਲ ਹੀ ਤਾਂ ਹੈ। ਵੀ ਉਹਦੇ ਘਰ ਦੇ ਵਿੱਚ ਉਹਦਾ ਇੱਕ ਨਿਯਮ ਹੈ ਵੀ ਜਿਹੜਾ ਇੱਕ ਵਾਰ ਮੇਰੇ ਘਰ 'ਚ ਆ ਗਿਆ ਨਾ, ਦੁਬਾਰਾ ਕਿਤੇ ਫਿਰ ਦੂਸਰੇ ਪਾਸੇ ਨਹੀਂ ਜਾਊਗਾ, ਫਿਰ ਪੱਕਾ ਗਰੰਟਡ ਹੋ ਜਾਂਦਾ। ਆ ਜਿਹੜਾ ਮਨੁੱਖਾ ਜਨਮ ਹੈ ਨਾ, ਇੱਕ ਵਾਰ ਜੇ ਇਹਨੂੰ ਸਫਲ ਕਰ ਲਈਏ ਨਾ, ਜਿਹਨੂੰ ਇੱਕ ਵਾਰ ਸਫਲ ਕਰ ਲਿਆ, ਫਿਰ ਇਹ ਸਿੱਧਾ ਉਸ ਮਾਲਕ ਦੇ ਘਰ ਵਿੱਚ ਚਲਿਆ ਗਿਆ। ਉੱਥੋਂ ਫਿਰ ਕੱਢਣ ਦੀ ਕਿਸੇ ਦੀ ਮਜਾਲ ਨਹੀਂ, ਹਿੰਮਤ ਨਹੀਂ ਹੈ, ਕਿਉਂਕਿ ਉਹ ਖੁਦ ਅਕਾਲ ਪੁਰਖ ਦਾ ਰੂਪ ਬਣ ਗਿਆ, ਆਕਾਰ ਬਣ ਗਿਆ। ਹੁਣ ਜੋ ਰੱਬ ਦੇ ਭਗਤ ਹੈ, ਉਹ ਹਮੇਸ਼ਾ ਹੀ ਉਸ ਮਾਲਕ ਨੂੰ ਅੰਦਰ ਦੇਖਦੇ ਹੈ, ਖੋਜਦੇ ਹੈ। ਬੰਦੇ ਖੋਜ ਹਰ ਦਿਲ ਰੋਜ਼, ਨਾ ਫੇਰ ਪਰੇਸ਼ਾਨੀ ਮਾਹਿ। ਕੀਰਤਨ ਸੁਣ ਲਾਂਗੇ, ਕਥਾ ਸੁਣ ਲਾਂਗੇ ਇਸ ਸ਼ਬਦ ਦੀ, ਕਿ ਜ਼ੋਰ ਜ਼ੋਰ ਚੀ ਲਾਭ ਵੀ ਦੇਵਾਂਗੇ, ਪਰ ਚੱਲਣਾ ਨਹੀਂ ਹੈ, ਕਿ ਸਮਝਣਾ ਨਹੀਂ ਹੈ ਕਿ ਸ਼ਬਦ ਨੇ ਸਾਨੂੰ ਕੀ ਕਿਹਾ।
ਹੁਣ ਗੱਲ ਚੱਲੀ ਸੀ ਭਗਤ ਜਨਾਂ ਦੀ, ਰੱਬ ਦੇ ਪਿਆਰਿਆਂ ਦੀ, ਕਿ ਉਹਨਾਂ ਭਗਤਾਂ ਨੇ ਤਾਂ ਭਾਈ ਕਦੇ ਵੀ ਕਿਸੇ ਤੀਰਥ ਦਾ ਮੁਖ ਹੀ ਨਹੀਂ ਕੀਤਾ ਸੀ ਕਿ ਜਿੰਨੇ ਭਗਤ ਜਨ ਨੇ, ਇਹ ਤਾਂ ਸਾਡੇ ਅੱਜ ਦੇ ਸਾਧ ਨੇ ਨਾ, ਸਾਡਾ ਬਾਬਾ ਫਲਾਣੇ ਜਗ੍ਹਾ ਭੋਰੇ ਕੱਟ ਕੇ ਆਇਆ, ਉੱਥੇ ਕੱਟ ਕੇ ਆਇਆ, ਇਹ ਕੀਤਾ, ਉੱਥੇ ਬੈਠਾ। ਅਸਲ ਰੱਬ ਦਾ ਭਗਤ ਕਿਤੇ ਵੀ ਨਹੀਂ ਬਹਿੰਦਾ। ਉਹ ਸੰਸਾਰ ਦੇ ਵਿੱਚ ਰਹਿੰਦਾ ਜ਼ਰੂਰ ਹੈ, ਉਹਦੇ ਹੱਥ ਕਾਰ ਵੱਲ ਤੇ ਚਿੱਤ ਉਸ ਯਾਰ ਵੱਲ। ਕਿ ਚਿੱਤ ਹਮੇਸ਼ਾ ਹੀ, ਸਰੀਰ ਜਿੱਥੇ ਮਰਜ਼ੀ ਤੁਰਿਆ ਫਿਰੇ, ਪਰ ਜਿਹੜਾ ਚਿੱਤ ਹੈ ਤਾਂ ਉਹ ਤਾਂ ਹਮੇਸ਼ਾ ਵਾਹਿਗੁਰੂ ਨੂੰ ਚਿਤਾਰਦਾ, ਉਹਨੂੰ ਯਾਦ ਕਰਦਾ, ਆਪਣੇ ਵਿਛੋੜੇ ਨੂੰ ਯਾਦ ਕਰਦਾ ਕਿ ਮੈਂ ਵਿਛੜਿਆ ਹੋਇਆ। ਪ੍ਰੇਮ ਹੋਵੇ ਨਾ ਪ੍ਰਮਾਤਮਾ ਦੇ ਨਾਲ। ਹੁਣ ਪ੍ਰਮਾਤਮਾ ਤੋਂ ਪਹਿਲਾਂ ਸਾਡਾ ਮਾਇਆ ਦੇ ਨਾਲ ਪ੍ਰੇਮ ਹੈ। ਹੁਣ ਭਗਤ ਜਨ ਸਿਖਾਉਂਦੇ ਆ, ਅਸੀਂ ਭਗਤਾਂ ਤੋਂ ਸਿੱਖਿਆ ਕੁਛ ਵੀ ਨਹੀਂ ਹੈ। ਉਹਨਾਂ ਦੇ ਨਾਂ ਤੇ ਉੱਚੇ ਉੱਚੇ ਮੰਦਰ ਬਣਾ ਲਏ, ਕਰੋ ਕਮਾਈ। ਵੀ ਉਹਨਾਂ ਭਗਤਾਂ ਨੇ ਸਾਨੂੰ ਦੱਸਿਆ ਕੀ ਹੈ? ਜਿਵੇਂ ਬੇਨਤੀ ਕੀਤੀ ਹੈ ਨਾ, ਮੰਦਰ ਕਿਤੇ ਕੋਈ ਬਣੇ ਬਈ, ਕਿਤੇ ਵੀ ਕੋਈ ਧਾਰਮਿਕ ਸਥਾਨ ਬਣੇ, ਪਰ ਬਣੇ ਤਾਂ ਇਸ ਲਈ ਕਿ ਇੱਥੋਂ ਗਿਆਨ, ਸੱਚ ਦਾ ਉਪਦੇਸ਼ ਸਾਨੂੰ ਇੱਥੋਂ ਪ੍ਰਾਪਤ ਹੋਵੇ। ਬਣਾ ਕੇ ਰੱਖ ਦਿੱਤਾ, ਆਓ ਮੱਥੇ ਟੇਕੋ ਬਈ। ਪਰ ਉੱਥੇ ਕੋਈ ਗਿਆਨ ਦੀ ਗੱਲ ਨਹੀਂ, ਕੋਈ ਸੋਝੀ ਦੀ ਗੱਲ ਨਹੀਂ। ਉਹ ਭਾਵੇਂ ਚਾਹੇ ਸਾਰਾ ਹੀ ਸੋਨੇ ਦਾ ਮੜ੍ਹਿਆ ਹੋਵੇ, ਤਾਂ ਵੀ ਤੇਰੇ ਲਈ ਉਹ ਬੇਕਾਰ ਹੀ ਹੈ। ਅੱਖਾਂ ਦਾ ਮਨੋਰੰਜਨ ਹੋ ਸਕਦਾ ਹੈ, ਪਰ ਅਸਲ ਤੈਨੂੰ ਜੇ ਕੋਈ ਅਸਲ ਘਰ ਦਿਖਣਾ ਨਾ, ਅਸਲੀ ਘਰ ਜੇ ਤੈਨੂੰ ਦਿਖਣਾ, ਉਹ ਤੈਨੂੰ ਕੇਵਲ ਤੋਂ ਕੇਵਲ ਗੁਰੂ ਦੇ ਉਪਦੇਸ਼ ਦੁਆਰਾ ਹੀ ਦਿਖਣਾ ਕਿ ਗੁਰੂ ਦਾ ਉਪਦੇਸ਼ ਸੁਣੋ, ਸਰਵਣ ਕਰੋ। ਹੁਣ ਸਾਡੇ ਮਨਾਂ 'ਚ ਰਹਿੰਦਾ ਕਿ ਅਸੀਂ ਗੁਰੂ ਦੇ ਸਾਹਮਣੇ ਆ ਕੇ ਸਜਾਈਏ, ਬੈਠ ਜਾਈਏ। ਹੁਣ ਸ਼ਬਦ ਰੂਪ ਇੱਕ ਗਿਆਨ ਹੈ, ਉਦੋਂ ਵੀ ਗਿਆਨ ਹੀ ਸੀ ਧੰਨ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਮਹਾਰਾਜ, ਜਦੋਂ ਉਹ ਪੰਜ ਭੂਤਕ ਵਿੱਚ ਸਰੀਰ 'ਚ ਸੀ। ਹੁਣ ਜਿੰਨੇ ਵੀ ਉਸ ਸਮੇਂ ਉਹਨਾਂ ਦੇ ਨਾਲ ਮਹਾਤਮਾ ਜਨ ਸਨ, ਭਾਵੇਂ ਭਾਈ ਮਰਦਾਨਾ ਜੀ ਹੋਣ, ਭਾਈ ਬਾਲਾ ਜੀ ਹੋਣ, ਬਾਬਾ ਬੁੱਢਾ ਜੀ ਹੋਣ, ਜਾਂ ਹੋਰ ਗੁਰੂ ਦੇ ਪਿਆਰੇ ਜੋ ਵੀ ਉਸ ਸਮੇਂ ਸੀ ਵੀ, ਇਹਨਾਂ ਤੋਂ ਸਭ ਤੋਂ ਵੱਧ ਸਿਰਮੌਰ ਜਿਸ ਨੂੰ ਆਪਾਂ ਕਹਿ ਸਕਦੇ ਹਾਂ, ਉਹ ਸੀ ਭਾਈ ਲਹਿਣਾ ਜੀ।
ਕਿ ਭਾਈ ਲਹਿਣਾ ਜੀ ਨੂੰ ਇਹ ਪਦਵੀ ਕਿਉਂ ਮਿਲ ਗਈ? ਕਿ ਜਿਹੜੀ ਗੱਦੀ ਵਾਲੀ ਪਦਵੀ ਸੀ ਉਹ ਆਪਣੇ ਪੁੱਤਰਾਂ ਨੂੰ ਦਿੰਦੇ, ਆ ਹੁਣ ਵਾਲੇ ਸਾਥ ਦਿੰਦੇ ਹੀ ਹੈ ਬਈ, ਵੀ ਆਪਣੇ ਪੁੱਤਰਾਂ ਨੂੰ ਗੱਦੀ ਦਿੱਤੇ, ਪਰ ਨਹੀਂ ਬਈ, ਇੱਥੇ ਪੁੱਤਰਾਂ ਦੀ ਕੋਈ ਗੱਲਬਾਤ ਨਹੀਂ। ਕਿ ਧਰਮ ਦੇ ਵਿੱਚ ਨਾ ਕੋਈ ਮਾਂ, ਨਾ ਕੋਈ ਪੁੱਤ, ਨਾ ਕੋਈ ਧੀ, ਇਹਨਾਂ ਲਈ ਕੋਈ ਜਗ੍ਹਾ ਨਹੀਂ ਹੈ। ਧਰਮ ਪਹਿਲਾਂ ਹੈ, ਕਿ ਧਰਮ ਪਹਿਲਾਂ ਵਾ ਭਈ, ਉਸ ਤੋਂ ਬਾਅਦ ਤੁਹਾਡੀ ਵਾਰੀ ਹੈ। ਤੁਸੀਂ ਜੰਮਿਆ, ਪਾਲਿਆ, ਪਲੋਸਿਆ, ਵੱਡੇ ਕੀਤੇ ਹੈ, ਜ਼ਿੰਮੇਵਾਰੀ ਹੈ, ਪਰ ਤੁਹਾਡੀਆਂ ਜ਼ਿੰਮੇਵਾਰੀਆਂ ਨਿਭਾ ਕੇ ਮੈਂ ਪਰਮਾਤਮਾ ਨੂੰ ਨਹੀਂ ਮਿਲ ਸਕਦਾ। ਇਹ ਵੀ ਨਿਭਾਉਂਗਾ ਵਾ ਤੇ ਨਿਭਾਉਣੀ ਮੈਂ ਉਹ ਹੈ ਜ਼ਰੂਰੀ ਕਿ ਇਹਨਾਂ ਤੋਂ ਵਾਂਝੇ ਰਹਿ ਸਕਦੇ ਹਾਂ, ਪਰ ਉਸ ਤੋਂ ਵਾਂਝੇ ਨਹੀਂ ਰਹਿ ਸਕਦੇ, ਕਿ ਉਸ ਤੋਂ ਅਸੀਂ ਵਾਂਝੇ ਨਹੀਂ ਰਹਿ ਸਕਦੇ ਬਈ। ਹੁਣ ਧੰਨ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਮਹਾਰਾਜ, ਹੁਣ ਸਭ ਨੇ ਸੁਣਿਆ ਸੀ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜਦੋਂ ਆਪਣੇ ਮੁਖ ਤੋਂ ਕੋਈ ਹੁਕਮ ਕਿਸੇ ਪ੍ਰਕਾਰ ਦਾ ਵੀ, ਚਾਹੇ ਸੇਵਾ ਦਾ ਜਾਂ ਹੋਰ ਕਿਸੇ ਕੰਮਕਾਰ ਦਾ, ਸੁਣਦੇ ਸਾਰੇ ਸੀ, ਸਾਰੇ ਪੂਜਣ ਯੋਗ ਹੈ, ਸਤਿਕਾਰਯੋਗ ਨੇ, ਬ੍ਰਹਮ ਅਵਸਥਾ ਤੱਕ ਪਹੁੰਚੇ ਹੋਏ ਹੈ। ਪਰ ਗੁਰੂ ਵਾਲੀ ਪਦਵੀ ਜਦੋਂ ਮਿਲਣੀ ਸੀ ਨਾ, ਉਹਦੇ ਵਾਸਤੇ ਤਾਂ ਬਈ ਐਸਾ ਉੱਤਮ ਚਾਹੀਦਾ ਸੀ ਜਿਹਦੇ ਵਰਗਾ ਕੋਈ ਹੋਰ ਹੋਵੇ ਹੀ ਨਾ। ਹੁਣ ਉਹ ਪਦਵੀ ਜਿਹੜੀ ਮਿਲੀ ਹੈ ਬੈਠਣ ਦੇ ਨਾਲ ਨਹੀਂ ਮਿਲੀ ਕਿ ਭਾਈ ਲਹਿਣਾ ਜੀ ਜੇ ਗੁਰਤਾ ਗੱਦੀ ਤੇ ਬੈਠ ਕੇ ਦੂਸਰੇ ਗੁਰੂ ਪਾਤਸ਼ਾਹ ਧੰਨ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਦੀ ਪਦਵੀ ਪਾਈ ਹੈ ਨਾ, ਉਹ ਬੈਠ ਕੇ ਨਹੀਂ ਮਿਲੀ ਇਕੱਲਿਆਂ। ਕਿ ਗੁਰੂ ਨਾਨਕ ਸਾਹਿਬ ਜਿੱਥੇ ਬਹਿੰਦੇ ਸੀ ਕੋਲੇ ਜਾ ਕੇ ਮੰਜਾ ਡਾਹ ਕੇ ਬਹਿ ਜਾਂਦੇ ਸੀ, ਚਰਨਾਂ 'ਚ ਬਹਿੰਦੇ ਨਹੀਂ ਬਈ। ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਮਹਾਰਾਜ ਨੇ ਆਪਣੇ ਸੇਵਕਾਂ ਨੂੰ, ਭਾਵ ਸਭ ਲਈ ਇੱਕ ਹੁਕਮ ਹੁੰਦਾ ਸੀ, ਜੋ ਜੋ ਉਸ ਹੁਕਮ ਨੂੰ ਮੰਨਦੇ ਰਹੇ, ਇਹ ਨਹੀਂ ਕਿ ਬਾਕੀ ਕੋਈ ਮੰਨਦਾ ਨਹੀਂ ਸੀ। ਪਰ ਜਿਹੜੀ ਅਵਸਥਾ ਧੰਨ ਸ੍ਰੀ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਮਹਾਰਾਜ ਦੀ, ਜਦੋਂ ਨਾਮ ਸੀ ਭਾਈ ਲਹਿਣਾ ਜੀ ਗੱਦੀ ਤੇ ਨਹੀਂ ਬਿਰਾਜਮਾਨ ਹੋਏ ਸੀ, ਕਿ ਜਦੋਂ ਗੁਰੂ ਨੇ ਜੋ ਹੁਕਮ ਕਹਿ ਦਿੱਤਾ ਕਿ ਗੁਰੂ ਬੋਲਿਆ ਤੇ ਭਾਈ ਲਹਿਣਾ ਜੀ ਨੇ ਸੁਣਿਆ, ਦੂਸਰਿਆਂ ਨੇ ਵੀ ਸੁਣਿਆ, ਬਾਬਾ ਬੁੱਢਾ ਜੀ ਨੇ ਵੀ ਸੁਣਿਆ, ਭਾਈ ਮਰਦਾਨਾ ਜੀ ਨੇ ਵੀ ਸੁਣਿਆ।
ਬਾਲਾ ਜੀ ਨੇ ਵੀ ਸੁਣੇ ਆ, ਪਰ ਜਿਹੜਾ ਹੁਕਮ ਇਹਨਾਂ ਨੇ ਸੁਣ ਕੇ ਮੰਨਿਆ ਨਾ, ਉਹ ਸਭ ਤੋਂ ਉੱਪਰ ਹੋ ਗਿਆ। ਕਿਉਂਕਿ ਜਦੋਂ ਪਰਖਣਾ ਹੁੰਦਾ ਗੁਰੂ ਨੇ, ਤੇ ਪਰਖ ਤਾਂ ਭਾਈ ਸਭ ਵਾਸਤੇ ਹੁੰਦੀ ਆ, ਕੁਛ ਹੀ ਪੁਆਇੰਟਾਂ ਦਾ ਫਰਕ ਰਹਿ ਜਾਂਦਾ ਹੁੰਦਾ, ਥੋੜ੍ਹਾ ਥੋੜ੍ਹਾ ਨਾਰਮਲੀ, ਕਿ ਉਹਦੇ ਸਦਕਾ ਭਾਈ ਗੱਦੀ ਇਹਨਾਂ ਨੂੰ ਮਿਲੀ ਹੈ। ਹੁਣ ਉੱਥੇ ਬੈਠੇ ਸਾਰੇ ਸੀ। ਹੁਣ ਧਿਆਨ ਰੱਖਣਾ, ਯਾਦ ਰੱਖੋ ਕਿ ਜਿਹੜੀ ਗੱਲ ਸਤਿਗੁਰੂ ਪਾਤਸ਼ਾਹ ਨੇ ਕਹੀ ਹੈ ਨਾ, ਡਿੱਠੇ ਮੁਕਤ ਨਾ ਹੋਵੇ, ਜਿਚਰ ਸ਼ਬਦ ਨਾ ਕਰੇ ਵਿਚਾਰ। ਜੇ ਤੇਰੇ ਕੋਲ ਸ਼ਬਦ ਦੀ ਵਿਚਾਰ ਨਹੀਂ ਹੈ ਨਾ, ਤੇ ਦੇਖਣ ਦੇ ਨਾਲ ਤਾਂ ਮੁਕਤੀ ਨਹੀਂ ਮਿਲਣੀ। ਹੁਣ ਭਾਈ ਲਹਿਣਾ ਜੀ ਨੇ ਹੁਕਮ ਸੁਣਿਆ, ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਨੇ ਜੋ ਜੋ ਮੁਖ ਤੋਂ ਬੋਲਦੇ ਸੀ, ਕਿੰਨੇ ਹੁਕਮ ਸੀ, ਇਤਿਹਾਸ ਵਿੱਚ ਸਭ ਨਹੀਂ ਮਿਲਣੇ। ਇਤਿਹਾਸ ਦੇ ਵਿੱਚ ਤਾਂ ਭਾਈ ਕਿਸੇ ਨੇ ਕੁਛ ਮਨ ਘੜਤ ਲਿਖਤਾ ਜਾਂ ਕਿਸੇ ਨੇ ਕੁਛ ਇੰਨਾ ਕੁ ਲਿਖਤਾ, ਆਪ ਆਪਣੀ ਬੁੱਧ ਹੈ ਜੇਤੀ, ਵਰਨਤ ਭਿੰਨ ਭਿੰਨ ਤੋਹਿ ਤੇਤੀ। ਕਿ ਜਿਹੜੇ ਗ੍ਰੰਥ ਨੇ ਇਹ ਲਿਖੇ ਹੋਏ ਨੇ, ਕਲਮ ਸਿਆਹੀ ਨਾਲ ਲਿਖੇ ਹੋਏ। ਨਾ ਹੁਣ ਕਲਮਾਂ ਦੀ ਘਾਟ ਹੈ, ਨਾ ਸਿਆਹੀ ਦੀ ਘਾਟ ਹੈ, ਨਾ ਕਾਗਜ਼ ਦੀ ਘਾਟ ਹੈ। ਜਦੋਂ ਮਰਜ਼ੀ ਇੱਧਰ ਉੱਧਰ ਕਰ ਦੋ, ਦੋ ਅੱਖਰ ਉੱਧਰ ਕਰਤੇ, ਦੋ ਇੱਧਰ ਕਰ ਦਿੱਤੇ, ਪਰ ਅਸਲੀਅਤ ਨਾਲ ਚੰਗੀ ਤਰ੍ਹਾਂ ਅਸੀਂ ਵਾਕਫ ਨਹੀਂ ਹੋਏ, ਸਾਨੂੰ ਗਿਆਨ ਨਹੀਂ, ਸਾਨੂੰ ਸਮਝ ਨਹੀਂ ਹੋਈ ਕਿ ਉਸ ਟਾਈਮ ਧੰਨ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਮਹਾਰਾਜ ਨੇ ਭਾਈ ਲਹਿਣਾ ਜੀ ਨੂੰ ਜਾਂ ਆਪਣੇ ਉਹਨਾਂ ਸੇਵਾਦਾਰਾਂ ਨੂੰ ਜੋ ਉੱਥੇ ਬਿਰਾਜਮਾਨ ਰਹਿੰਦੇ ਸਨ, ਕਿਹੜੀਆਂ ਕਿਹੜੀਆਂ ਸੇਵਾਵਾਂ ਲਾਈਆਂ। ਪਰ ਜਿੰਨੀਆਂ ਵੀ ਲਾਈਆਂ ਭਾਈ, ਭਾਈ ਲਹਿਣਾ ਜੀ ਨੇ ਮੰਨ ਕੇ ਸਾਬਤ ਕਰ ਦਿੱਤਾ ਕਿ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਮਹਾਰਾਜ ਦੇ ਰੂਪ ਬਣ ਗਏ, ਆਕਾਰ ਬਣ ਗਏ, ਕਿ ਸਭ ਕੁਝ ਦੂਸਰੇ ਨਾਨਕ ਬਣ ਗਏ। ਹੁਣ ਭਾਵੇਂ ਉਸ ਸਮੇਂ ਦੀ ਗੱਲ ਸੀ ਜਦੋਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ ਸਾਹਮਣੇ ਭਾਈ ਲਹਿਣਾ ਜੀ ਬੈਠੇ ਸੀ, ਬਾਬਾ ਬੁੱਢਾ ਜੀ ਬੈਠੇ ਸੀ, ਭਾਈ ਮਰਦਾਨਾ ਜੀ ਬੈਠੇ, ਹੋਰ ਸਿੱਖ ਸੇਵਕ ਬੈਠੇ ਹੈ। ਭਾਵੇਂ ਅੱਜ ਜਿੰਨੀ ਵੀ ਸੰਗਤ ਜਾਂ ਜੋ ਵੀ ਗੁਰੂ ਮਹਾਰਾਜ ਦੇ ਚਰਨੀਂ ਬਹਿੰਦਾ ਆ ਕੇ ਨਾ, ਇੱਥੇ ਇਹ ਨਹੀਂ ਸੋਚਣਾ ਕਿ ਉਦੋਂ ਤਾਂ ਭਾਈ ਉਹ ਸਰੀਰ 'ਚ ਸੀਗੇ, ਉਦੋਂ ਵੀ ਸਰੀਰ ਦੀ ਵੈਲਿਊ ਨਹੀਂ ਸੀ, ਉਦੋਂ ਉਹਨਾਂ ਦੀ ਆਵਾਜ਼ ਦਾ, ਜੋ ਆਵਾਜ਼ ਮੁਖੋਂ ਨਿਕਲਦੀ ਸੀ ਨਾ, ਤੇ ਅੱਜ ਵੀ ਤਾਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਆਵਾਜ਼ ਹੀ ਕੱਢ ਰਹੇ ਨੇ ਨਾ। ਤੇ ਅੱਜ ਵੀ ਤਾਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਆਪਣੀ ਆਵਾਜ਼ ਜਿਹੜੀ ਅਸੀਂ ਲਿਖੀ ਹੋਈ ਪੜ੍ਹਦੇ ਹਾਂ, ਅੱਖਰ ਲਿਖੇ ਸੇਈ ਗਾਵਾਂ, ਅਵਰ ਨ ਜਾਣਾ ਬਾਣੀ। ਇਹ ਤਾਂ ਹੈ ਨਹੀਂ ਕਿ ਭਾਈ ਕਿਸੇ ਸਾਧ ਦੀ ਕੋਈ ਕਾਪੀ ਤੇ ਕਿਤਾਬ ਲਿਖੀ ਹੈ, ਉਹਨੇ ਜੋ ਪੜ੍ਹਾਤਾ ਵੀ ਅਸੀਂ ਸੁਣਾ ਦਿੱਤਾ। ਇੱਥੇ ਤਾਂ ਜੋ ਲਿਖਿਆ ਸਤਿਗੁਰੂ ਪਾਤਸ਼ਾਹ ਦਾ, ਜੋ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਮਹਾਰਾਜ ਨੇ ਸੰਸਾਰ ਨੂੰ ਬੋਲ ਕੇ ਦੱਸਿਆ ਸੀ ਨਾ, ਜਦੋਂ ਭਾਈ ਲਹਿਣਾ ਜੀ ਨੂੰ ਗੱਦੀ ਮਿਲੀ ਸੀ, ਉਹੀ ਅੱਜ ਲਿਖ ਕੇ ਦੇ ਦਿੱਤੇ। ਹੁਣ ਗੱਦੀਆਂ ਵਾਲਾ ਕੰਮ ਤਾਂ ਨਹੀਂ ਮਿਲਣਾ, ਪਰ ਮਾਣ ਜੇ ਲੈਣਾ ਨਾ, ਮਾਣ ਅਦਬ ਸਤਿਕਾਰ ਗੁਰੂ ਦੇ ਕੋਲੋਂ, ਤੇ ਆ ਜਾ ਗੁਰੂ ਦੀ ਸ਼ਰਨੀ ਤੇ ਸੁਣਨੇ ਸ਼ੁਰੂ ਕਰ ਦੇ ਬਚਨ ਸਤਿਗੁਰੂ ਪਾਤਸ਼ਾਹ ਜੀ। ਜੇ ਮੰਨੇਗਾ ਤੇ ਸੁੱਖ ਪਾ ਲੇਗਾ। ਇੱਥੇ ਬੰਦਿਆ ਤੇਰੀ ਇਕੱਲੇ ਦੀ ਕੀ ਕਸ਼ਤੀ, ਇੱਥੇ ਤਾਂ ਪੂਰੀ ਕੌਮ ਨੂੰ ਹੀ ਜੇ ਕਹਿ ਲਈਏ ਨਾ, ਇਹ ਵੀ ਇੱਕ ਕਿਸਮ ਦੀ ਹੁਣ ਸਰਾਪੀ ਹੋਈ ਹੈ। ਇਹ ਜਿਵੇਂ ਮਰਜ਼ੀ ਕਹਾਣੀਆਂ ਪਾਈ ਜਾਵੇ ਆਪਦੀਆਂ ਰੱਬ ਅੱਗੇ, ਅਸੀਂ ਸੱਚੇ ਸਿੱਖ ਹਾਂ, ਜਿੰਨੇ ਮਰਜ਼ੀ ਰੌਲੇ ਪਾ ਲਓ, ਧਰਨੇ ਲਾ ਲਓ। ਕਹਾਣੀ ਤਾਂ ਗੱਲ ਇਹ ਹੈ ਨਾ ਵੀ ਉਹ ਕਹਿ ਦੇਵੇ ਵੀ ਵਾਕਈ ਇਹ ਸੱਚੇ ਆ। ਕਿ ਜੇ ਅਸੀਂ ਉਸ ਮਾਲਕ ਦੀ ਨਿਗਾਹ 'ਚ ਸੱਚੇ ਬਣਨਾ ਨਾ, ਤਾਂ ਇਨ ਬਿਨ ਜੋ ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਕਹਿੰਦੇ ਆ, ਇਹ ਤੋਂ ਰੱਤੀ ਭਰ ਕਦੇ ਬਾਹਰ ਨਹੀਂ ਜਾਣਾ। ਭਾਈ ਲਹਿਣਾ ਜੀ ਰੱਤੀ ਭਰ ਬਾਹਰ ਨਹੀਂ ਗਏ ਸੀ ਕਦੇ ਵੀ। ਜੇ ਸਤਿਗੁਰੂ ਪਾਤਸ਼ਾਹ ਨੇ ਦਿਨ ਨੂੰ ਰਾਤ ਕਿਹਾ ਤੇ ਰਾਤ ਹੀ ਕਿਹਾ, ਸਤ ਵਚਨ ਜੀ। ਜੇ ਰਾਤ ਨੂੰ ਕਹਿ ਦਿੱਤਾ ਬਈ ਸੂਰਜ ਚੜ੍ਹਿਆ ਹੋਇਆ, ਸਤ ਵਚਨ ਜੀ ਚੜ੍ਹਿਆ ਹੋਇਆ। ਆਪਣਾ ਸਵਾਲ ਨਹੀਂ ਦਿੱਤਾ ਕਿ ਨਹੀਂ ਜੀ ਤੁਸੀਂ ਹੁਣ ਬਜ਼ੁਰਗ ਹੋ ਗਏ ਆ, ਆਪਣੀ ਕੋਈ ਸਵਾਲ ਨਹੀਂ ਦੱਸਿਆ, ਸਤ ਵਚਨ। ਇੱਥੇ ਤਾਂ ਸਤ ਵਚਨ ਕਹੋਗੇ ਤੇ ਭਾਈ ਪਾਰ ਉਤਾਰਾ ਹੋਣਾ। ਕਿ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਮਹਾਰਾਜ ਆ ਜਿਹੜੀਆਂ ਪੰਕਤੀਆਂ ਸੁਣਦੇ ਹੋ, ਗੁਰਬਾਣੀ ਸੁਣਦੇ ਹੋ, ਨਿਤਨੇਮ ਕਰਦੇ ਹੋ, ਨਿਤਨੇਮ ਦਾ ਤਾਂ ਭਾਵ ਹੀ ਹੁੰਦਾ ਵੀ ਕਿ ਨਿਤ ਤੂੰ ਆਹ ਕਰਮ ਕਰਨੇ ਆ, ਪੜ੍ਹਨੇ ਨਹੀਂ ਇਕੱਲੇ, ਪੜ੍ਹ ਕੇ ਤਾਂ ਪਤਾ ਲੱਗਣਾ ਵੀ ਆਹ ਕੁਛ ਕਰਨਾ ਰੋਜ਼ ਅਸੀਂ, ਤੇ ਤਦ ਹੀ ਕੋਈ ਭਲਾ ਹੋਵੇਗਾ ਨਾ, ਤਾਂ ਹੀ ਕੋਈ ਮੰਜ਼ਿਲ ਵੱਲ ਵਧਾਂਗੇ। ਭਾਈ ਆਹ ਕਰਮ ਕਰ ਤੇ ਉਸ ਮਾਲਕ ਦੇ ਘਰ ਵੱਲ ਤੂੰ ਵਧੇਗਾ। ਹੁਣ ਪੜ੍ਹ ਪੜ੍ਹ ਕੇ ਰਟੀ ਜਾਣਾ, ਰਟੀ ਚੱਲੋ ਭਾਈ, ਕਿੱਥੇ ਕੁ ਤੱਕ ਪਹੁੰਚ ਗਏ ਆ, ਜਿੱਥੇ ਸੀ ਉੱਥੇ ਉੱਥੇ ਆ, ਅਗਾਂਹ ਤਾਂ ਨਹੀਂ ਪਿਛਾਂਹ ਜ਼ਰੂਰ ਹੋ ਗਏ ਹੋਵਾਂਗੇ। ਕਿ ਇਨਸਾਨ ਸੋਚਦਾ ਕਿ ਵੀ ਬੰਦਗੀ ਹੁੰਦੀ ਇਸ ਤਰ੍ਹਾਂ ਹੈ ਬਈ, ਬੰਦਗੀ ਦਾ ਤਰੀਕਾ, ਮੈਥਡ ਸਭ ਕੁਝ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਕਹਿੰਦੇ ਆ, ਇਸ ਤਰ੍ਹਾਂ ਹੋਣਾ।
ਕਿ ਉਸ ਮਾਲਕ ਦੀ ਨਿਗਾਹ ਦੇ, ਉਹਦੀ ਮਿਹਰ ਚਾਹੁਣਾ, ਉਹਦੀ ਨਜ਼ਰ ਚਾਹੁਣਾ, ਉਹਦੇ ਘਰ 'ਚ ਵਡਿਆਈ ਮਿਲਣੀ, ਉਹ ਤੋਂ ਮਾਣ ਮਿਲਣਾ। ਕਹਾਣੀ ਸਾਰੀ ਇਹ ਹੈ। ਨਾ ਤੇਰੇ ਗਿਆਨ ਦੀ ਗੱਲ ਆ, ਨਾ ਤੇਰੀ ਪੜ੍ਹਾਈ ਦੀ ਗੱਲ ਆ, ਕਿੰਨਾ ਜਾਣਦਾ ਨਹੀਂ ਜਾਣਦਾ, ਬਸ ਤੂੰ ਉਹਦੇ ਘਰ ਦੇ ਵਿੱਚ ਮਾਣ ਪਾ ਲਾ, ਵਡਿਆਈ ਪਾ ਲਾ ਕਿ ਉਹਦੀ ਨਜ਼ਰ ਜੇ ਹੋ ਜਾਵੇ ਤੇਰੇ ਤੇ। ਹੁਣ ਸਾਡੇ ਪੜ੍ਹਿਆਂ ਲਿਖਿਆਂ ਦੇ ਉੱਤੇ ਨਾ, ਜਿੰਨੇ ਅਸੀਂ ਪੜ੍ਹਾਈਆਂ ਵੱਲ ਗਿਆਨ ਦਿੱਤਾ ਹੋਇਆ ਨਾ, ਜਿਹਦੇ ਵੱਲ ਦੇਣਾ ਸੀ ਉਹਦਾ ਦਿੱਤਾ ਕੋਈ ਨਹੀਂ ਹੈ। ਤੇ ਜੋ ਅਸੀਂ ਕਰ ਰਹੇ ਹਾਂ ਤੇ ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਫੇਰ ਵੀ ਤੇਰੇ ਤੇ ਨਜ਼ਰ ਨਹੀਂ ਕੀਤੀ ਇੰਨਾ ਹੋਣ ਤੋਂ ਬਾਅਦ ਵੀ। ਹੁਣ ਦੇਖੋ ਥਾਂ ਥਾਂ ਦੇ ਉੱਤੇ ਅਖੰਡ ਪਾਠ ਹੋਣਗੇ, ਹਜ਼ਾਰ ਹਜ਼ਾਰ, 12 12, 15 1500। ਚਲੇ ਜਾਓ ਅੰਮ੍ਰਿਤਸਰ ਵੀ, ਜਿੰਨੇ ਗੁਰਦੁਆਰੇ ਅਣਗਿਣਤੀ ਪਾਠ ਚੱਲਦੇ ਹੋਣੇ ਉੱਥੇ, ਕੋਈ ਗਿਣਤੀ ਹੈਗੀ ਹੈ? ਸੁਧਾਰ ਕੋਈ ਨਹੀਂ ਹੈ, ਨਜ਼ਰ ਕੋਈ ਨਹੀਂ ਹੈ। ਮਾਲਕ ਇੰਨੇ ਪਾਠ ਕੀਤੇ ਆ, ਅਸੀਂ ਅਰਦਾਸ ਕੀਤੀ, ਸਾਡੀ ਸੁਣੀ ਕੋਈ ਨਹੀਂ ਹੈ, ਭਲਾ ਕਿਉਂ ਨਹੀਂ ਹੋਇਆ? ਕਿਉਂਕਿ ਮਹਾਰਾਜ ਕਹਿੰਦੇ ਮੈਂ ਤੇਰੀ ਪੜ੍ਹਾਈ ਤੋਂ ਕੀ ਲੈਣਾ, ਮੈਂ ਤਾਂ ਇਹ ਸੀ ਮੈਂ ਤੈਨੂੰ ਜੋ ਬੋਲਿਆ ਵਾਂ, ਤੂੰ ਮੇਰੇ ਮਾਣ ਰੱਖਿਆ, ਮੇਰੀ ਆਵਾਜ਼ ਦਾ, ਮੇਰੇ ਬੋਲਾਂ ਦਾ ਤੂੰ ਅਦਬ ਸਤਿਕਾਰ ਕੀਤਾ। ਜੇ ਤੂੰ ਨਹੀਂ ਕੀਤਾ, ਮੈਂ ਤੇਰਾ ਕਿਉਂ ਕਰਾਂ ਬਈ? ਤੂੰ ਮੇਰੀ ਆਵਾਜ਼ ਨਹੀਂ ਸੁਣਦਾ, ਮੇਰੀ ਗੱਲ ਨਹੀਂ ਸੁਣਦਾ। ਸੰਸਾਰ 'ਚ ਵੀ ਇਹੀ ਹੁੰਦਾ ਨਾ ਕਿ ਜਦੋਂ ਆਪਾਂ ਕਿਸੇ ਤੋਂ ਕੋਈ ਗੱਲ ਮਨਾਉਣੀ ਹੁੰਦੀ ਹੈ ਨਾ, ਪਹਿਲਾਂ ਉਹਦੀਆਂ ਗੱਲਾਂ ਮੰਨਣੀਆਂ ਵੀ ਪੈਂਦੀਆਂ ਨੇ। ਜੇ ਦੋਨੇ ਇੱਕ ਦੂਸਰੇ ਦੀਆਂ ਮੰਨਣਗੇ ਤਦ ਹੀ ਤਾਂ ਕਾਰਜ ਰਾਸ ਹੁੰਦੇ ਹਨ। ਤੁਸੀਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੀ ਨਹੀਂ ਮੰਨਦੇ, ਉਹਨਾਂ ਨੇ।